ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਫੇਸਬੁੱਕ YouTube ਦੇਖਣ ਵਾਲਿਆਂ ਨੂੰ। ਤੇ ਬਦਵਾਨ ਮੇਰੇ ਵੀਰ ਦੂਰ ਰਹਿਣ, ਫਿਰ ਜ਼ਬਾਨ ਸਾਡੀ ਫਿਸਲ ਜਾਂਦੀ ਆ, ਫਾਇਦਾ ਕੋਈ ਨਹੀਂ। ਫਿਰ ਤੁਸੀਂ ਠੀਕ ਆ ਮੌਕਾ ਲੱਭਦੇ ਹੋ, ਤਲਾਹਾਂ ਦਿੰਦੇ ਹੋ ਹਨਾ, ਫਿਰ ਸਾਡੀ ਐਂ ਕਰੋ ਵੀਡੀਓ ਡਿਲੀਟ ਕਰਾਓ ਹਨਾ। ਮੇਰੇ ਵੀਰ ਦੂਰ ਰਹਿਣ, ਜਿਹਦੇ ਨਾਲ ਸਾਨੂੰ ਸਾਨੂੰ ਤਾਂ ਸਾਰੇ ਚੰਗੇ ਲੱਗਦੇ ਆ, ਸੋਨੂੰ ਅਸੀਂ ਨਹੀਂ ਚੰਗੇ ਲੱਗਦੇ ਦੋ ਚਾਰ ਨੂੰ ਵੇਚਣ, ਉਹ ਦੂਰ ਰਹੋ ਮੇਰੇ ਵੀਰ। ਲਓ ਜੀ, ਮੈਂ ਤੇ ਗੁਰਸ਼ਾਨ ਟਰੈਕਟਰ ਅੱਜ ਸਾਡਾ ਰੈਡੀ ਆ। ਕਿਉਂ ਸਾਨੂੰ ਕਿਵੇਂ ਉਰੇ ਤਾਂ ਫਿਰ ਹੋਰ ਸੁਣਾ ਕਿਵੇਂ ਆ?
ਵਧੀਆ।
ਅੱਜ ਛੁੱਟੀ ਕਾਹਦੀ ਸੀ?
ਸੰਡੇ। ਉਹ ਨਹੀਂ, ਉਹ ਸੀ ਸ਼ਹੀਦੀ ਦਿਹਾੜਾ।
ਆ ਸੰ ਹਾਂ, ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ ਨਾ। ਤੇ ਅੱਜ ਮੈਂ ਤੇ ਆ ਗਏ ਗੁਰਸ਼ਾਨ, ਅੱਜ ਟਰੈਕਟਰ ਅਸੀਂ ਲੈ ਕੇ ਜਾਵਾਂਗੇ ਘਰੇ, ਨਹੀਂ ਹਜੇ ਜਾਣਾ ਹਜੇ ਤਾਂ, ਫਿਰ ਮੂਹਰੋਂ ਵੀ ਕੰਮ ਕਰਾਉਣਾ ਪੈਂਦਾ, ਇਹਦਾ ਤਾਂ ਲੱਗ ਹੀ ਆ ਦਿਹਾੜੀ। ਹੂੰ ਤੇ ਝਾੜਦਾ ਫਿਰ ਲੱਗ ਗਏ ਝਾੜਨਾ। ਤੇ ਮਿਸਤਰੀ ਸਾਡਾ ਪੰਜ ਚਾਰ ਦਿਨਾਂ ਦਾ ਵਿਆਹ ਤੇ ਸੀਗਾ। ਆ ਬਾਈ ਨੇ ਇਧਰੋਂ ਗਿੱਲ ਕਲਾਂ, ਤੇ ਉਹਦਾ ਰਣਸੂ ਵੀ ਆ ਗਿਆ। ਕਿਉਂ ਕਿਵੇਂ ਆ? ਤਾਂ ਪੜ੍ਹ ਲੈਂਦਾ। ਤੁਹਾਨੂੰ ਅੱਜ ਟਰੈਕਟਰ ਦਿਖਾਉਂਦੇ ਆ, ਕਹਿੰਦੇ ਸਮਾਈ ਦਾ ਮੁੱਲ ਹੁੰਦਾ ਨਾ। ਮੈਂ ਤੁਸੀਂ ਆ ਦੱਸਣਾ ਵੀ ਕਿਹੜਾ ਟਰੈਕਟਰ ਮਾਡਲ ਆ ਇਹ, ਠੀਕ ਹੈ? ਮੇਰੇ ਭਰਾ ਉਹੀ ਦੱਸਣਗੇ ਜਿਨ੍ਹਾਂ ਨੇ ਚਲਾਇਆ ਹਨਾ। ਓਰੀਜਨਲ ਟਰੈਕਟਰ ਆ, ਬਿਲਕੁਲ ਓਰੀਜਨਲ ਟਰੈਕਟਰ ਹਨਾ। ਮੈਂ ਮਾਡਲ ਨਹੀਂ ਦੱਸੂਗਾ, ਮਾਡਲ ਦੱਸੋਗੇ ਤੁਸੀਂ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਵੀ ਸੋਹਣੀਆਂ ਇੰਨੀਆਂ ਹੁੰਦੀਆਂ ਵੀ ਜਿਵੇਂ ਅੱਜ ਹੀ ਕੰਪਨੀ ਚੋਂ ਲਿਆਂਦੀਆਂ ਹੁੰਦੀਆਂ ਗੀਆਂ ਹਨਾ। ਇਹ ਬਾਈ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਬਾਈ ਟਰੈਕਟਰ ਕਿੰਨਾ ਕੁ ਚੱਲਿਆ? ਕਹਿੰਦਾ ਦੋ ਮੀਟਰ ਖਰਾਬ ਹੋ ਗਏ ਬਾਈ, ਤੀਜਾ ਮੀਟਰ ਪਵਾਇਆ ਹੋਇਆ ਹੈਗਾ। ਠੀਕ ਆ, ਸਿੰਪਲ ਟਰੈਕਟਰ ਆ ਬਿਲਕੁਲ, ਪਾਵਰ ਸਟੀਅਰਿੰਗ ਹੈਗੀ ਹੈਗਾ, ਸਿੰਪਲ ਟਰੈਕਟਰ ਆ। ਵਿੱਚ ਤਾਂ ਮੇਰੇ ਵੀਰ ਸਟੀਅਰਿੰਗ ਦੇਖ ਕੇ ਅੰਦਾਜ਼ਾ ਲਾ ਜਾਣਗੇ ਵੀ ਕਿਹੜਾ ਮਾਡਲ ਟਰੈਕਟਰ ਹੈ ਹਨਾ। ਤੇ ਪਰ ਟਰੈਕਟਰ ਬਿਲਕੁਲ ਓਰੀਜਨਲ ਆ, ਟਰੈਕਟਰ ਦੀ ਸਮਾਈ ਵੀ ਫੁੱਲ ਆ। ਆ ਚੱਕੇ ਚੁੱਕੇ ਬਾਈ ਕਹਿੰਦਾ ਯਾਰ ਸਹੁੰ ਆ ਜੇ ਕੋਈ ਰੰਗ ਵੱਜਿਆ ਹੋਵੇ ਕਿਸੇ ਪਾਸੇ, ਵੱਜਿਆ ਨਹੀਂ ਬਾਈ, ਕਿਤੇ ਬੁਰਸ਼ ਵੀ ਹੋਵੇ। ਬਾਈ ਕਹਿੰਦਾ ਜੇ ਬੁਰਸ਼ ਵੀ ਹੋਵੇ ਹਨਾ ਕਿਤੇ, ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ। ਆਹ ਚੀਜ਼ਾਂ ਦਾ ਕੀ ਹੈ, ਮਾੜਾ ਮੋਟਾ ਕਿਤੇ ਐਂ ਬੁਰਸ਼ ਲਾਤਾ ਹੋਵੇ, ਇਹ ਨਹੀਂ ਹੈਗਾ ਵੀ ਸਾਰਾ ਚੱਕਾ ਪੇਂਟ ਹੋਇਆ ਨਾ। ਤੇ ਟਰੈਕਟਰ ਕੀ ਹੈ ਯਾਰ, ਟਰੈਕਟਰ ਤੁਹਾਨੂੰ ਮਗਰੋਂ ਵੀ ਦਿਖਾ ਦਿੰਦੇ ਆ। ਆ ਨਿਗਾਹ ਮਾਰੋ, ਟੂਮ ਆ ਟੂਮ ਯਾਰ। ਵਕੀਲ ਕੀ ਕਹਿਣਾ ਚਾਹੁੰਦਾ?
ਮੈਂ ਯਾਰ ਜਦੋਂ ਉੱਥੋਂ ਸਾਈਡ ਤੇ ਲਾ ਕੇ ਇੱਥੇ ਲਾਉਣ ਲੱਗਿਆ ਦੁਕਾਨ ਤੇ, ਮੈਂ ਕਿਹਾ ਯਾਰ ਟਰੈਕਟਰ ਨਵਾਂ, ਸਟੀਅਰਿੰਗ ਪੁਰਾਣੇ ਮਾਡਲ ਦਾ ਪਾਈ ਬੈਠੇ ਆ।
ਹਾਂ, ਹਾਂ
ਉਹ ਕਹਿੰਦਾ ਨਹੀਂ ਬਾਈ ਯਾਰ, ਇਹ ਟਰੈਕਟਰ ਹੀ ਪੁਰਾਣਾ।
ਯਾਰ, ਹੈਰਾਨ ਵਾਲੀ ਵੱਡੀ ਗੱਲ ਕੀ ਆ ਨਾ, ਹੈਰਾਨ ਵਾਲੀ ਵੱਡੀ ਗੱਲ ਇਹ ਆ ਸਮਾਈ ਦੀ ਗੱਲ ਆ ਨਾ।
ਹੂੰ ਸਮਾਈ ਦੀ ਗੱਲ ਆ ਬਾਈ ਯਾਰ।
ਹੁਣ ਮੈਂ ਤੁਹਾਨੂੰ ਕੈਮਰਾ ਲਓ ਬਾਈ ਤੁਹਾਨੂੰ ਦਿਖਾ ਦਿੰਦੇ ਆ, ਸਾਰਾ ਟਰੈਕਟਰ ਦਿਖਾਉਂਦੇ ਆ ਨਾ, ਆਪ ਨੂੰ ਬਰਗੈਰ ਮਰਕਿਊਟ ਦਿਖਾਉਂਦੇ ਆ ਵਿੱਚੋਂ ਨਾ। ਯਾਰ ਇੱਧਰ ਤਾਂ ਸਾਡੇ ਨੂੰ ਯਾਰ ਆਹ ਪਿਆ ਓਕੇ ਦਾ ਨਿਸ਼ਾਨ ਲੱਗਿਆ, ਇਹਦੇ ਲੱਗਿਆ ਹੋਇਆ ਓਕੇ ਦਾ ਨਿਸ਼ਾਨ ਆ। ਆਹ ਸੀ ਵਿੱਚ ਬਾਈ ਕਹਿੰਦੇ ਓਕੇ ਦਾ ਲੱਗਿਆ ਹੋਇਆ ਹੈਗਾ, ਮੇਰੇ ਇਹਦੇ ਵੀ ਨਹੀਂ ਹੈਗਾ ਪਿਆ ਓਕੇ ਦਾ ਨਿਸ਼ਾਨ ਇਹਦੇ ਲੱਗਿਆ ਹੋਇਆ ਹਨਾ।
ਤੇਰੇ ਵਾਲੇ ਵੀ ਨਹੀਂ ਹੈਗਾ।
ਆਹ ਦੇਖੋ ਤੁਸੀਂ ਟਰੈਕਟਰ ਦੇਖੋ,
ਤੇਰੇ ਵਾਲਾ ਚੌਵੀ ਮਾਡਲ ਹੈ, ਤੇਈ ਮਾਡਲ।
ਮੇਰਾ ਇੱਕੀ ਮਾਡਲ ਟਰੈਕਟਰ ਵੇਖੋ ਬਾਈ ਤੁਸੀਂ। ਐਂਡ ਤੇ ਲਿਆ ਕੇ ਤੁਹਾਨੂੰ ਉੱਥੇ ਜਿਹੜੀ ਚੀਜ਼ ਦਿਖਾਉਣੀ ਆ ਉਹ ਦਿਖਾਉਣੀ ਆ। ਆਹ ਸ਼ੋਅ ਆ ਗਈ ਜੀ ਹਨਾ, ਆਦੀ ਆ ਖੋਲੀ ਵਕੀਲ ਮਾੜਾ ਜਿਹਾ, ਖੜੇ ਇੱਕ ਮਿੰਟ, ਮਾਰੋ ਨਿਗਾਹ। ਮਾੜੀਆਂ ਮੋਟੀਆਂ ਟੈਪਟਾਂ ਜ਼ਰੂਰ ਕਸੀਆਂ। ਨਿਊਜ਼ਲਾਂ ਵੇਖੋ, ਆ ਨਿਊਜ਼ਲਾਂ ਵੇਖ ਸਕਦੇ ਹੋ। ਆ ਟੈਂਕੀ ਨਹੀਂ ਹਰ ਇੱਕ Holland ਦੇ ਅੰਦਰ ਨੂੰ ਖਿੱਚੀ ਹੁੰਦੀ ਹੈ ਨਾ, ਟੈਂਕੀ ਵੇਖ ਸਕਦੇ ਹੋ। ਆਹ ਤੁਹਾਨੂੰ ਦਿਖਾ ਦੇਣਾ ਮਾੜਾ ਜਿਹਾ ਨਾ। ਟਰੈਕਟਰ ਇਹਦੇ ਸਾਹ ਵਾਲਾ ਵੀ ਦੂਜਾ ਲੱਗਿਆ ਹੋਇਆ, ਦੇਖੋ ਤੇਲ ਵਾਲਾ ਸਾਹ ਵਾਲਾ ਹਨਾ। ਤੇ ਮੂਹਰੋਂ ਚੁੱਲ੍ਹਾ ਦੇਖੋ ਤੁਸੀਂ ਸਾਫ਼ ਪਿਆ। ਤੇ ਰੇਡੀਏਟਰ ਦਿਖਾਵਾਂ ਤੁਹਾਨੂੰ ਇੱਧਰ ਮੈਂ ਘੁਮਾ ਕੇ, ਆਹ ਦੇਖੋ, ਠੀਕ ਹੈ ਨਾ। ਕੁੱਲ ਚੀਜ਼ ਟਰੈਕਟਰ ਦੇ ਨਾਲ ਦੀ ਚੀਜ਼ ਆ, ਕੁੱਲ ਟਰੈਕਟਰ ਦੇ ਨਾਲ ਦੀ ਚੀਜ਼ ਹੈ ਨਾ। ਅੱਜ ਆਹ ਖੋਲਿਆ ਬਾਈ ਨੇ, ਚੱਲ ਕੋਈ ਨਹੀਂ, ਪੁਰਾਣਾ ਟਰੈਕਟਰ ਕਦੇ ਸਮੱਸਿਆ ਆ ਜਾਂਦੀ ਹੈ ਹਨਾ। ਤੇ
ਨਹੀਂ ਨਹੀਂ, ਇਹ ਵੀ ਗਲਤੀ ਨਾਲ ਹੋਇਆ ਜੀ।
ਕੀ ਹੋ ਗਿਆ ਜੀ?
ਇਹ ਕੋਈ ਮੰਗ ਕੇ ਲੈ ਕੇ ਗਿਆ ਸੀ ਇਹਨਾਂ ਦਾ ਟਰੈਕਟਰ, ਉਹਨੇ ਉਹ ਭਮੀਰੀ ਲਾਤੀ, ਦੇਖਿਆ ਹੈ ਨਹੀਂ ਵੀ ਇਹਦੇ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹਾਂ ਹਾਂ,
ਉਹ ਦਾਬ ਨਾਲ ਬਸ ਥੋੜਾ ਜਿਹਾ ਰਾਵੜਿੰਗੀ ਪਾਟਿਆ, ਕੁਝ ਵੀ ਨਹੀਂ ਹੋਇਆ।
ਰਾਵੜ ਰਿੰਗ ਪਾਟਿਆ, ਲੈ ਲੈ ਟਰਾਲੀ ਚੱਕਦਾ ਹੁਆ।
ਉਹ ਭੁਲੇਖੇ ਨਾਲ ਲੈਂਕਾਂ ਨਾਲ ਚਕਾਉਂਦਾ ਸੀ ਟਰਾਲੀ ਬੰਦਾ। ਇਹਦੇ ਡਿਸਟ੍ਰੀਬਿਊਟਰ ਲੱਗਿਆ ਹੋਇਆ, ਉਹ ਭੁਲੇਖੇ ਨਾਲ ਲੈਂਕਾਂ ਨਾਲ ਹੀ ਟਰਾਲੀ ਚਕਾਉਂਦਾ ਸੀਗਾ।
ਹਾਂ, ਲੈਂਕਾਂ ਨਾਲ ਟਰਾਲੀ। ਬਾਈ ਟਰੈਕਟਰ ਕੀ ਆ, ਟੂਮ ਆ ਯਾਰ ਹਨਾ।
ਉਹ ਵੀ ਕੋਈ ਲੈ ਕੇ ਗਿਆ ਸੀ।
ਆ ਬਾਈ ਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਦੇਖ ਹਨਾ, ਸੱਚੀ ਗੱਲ ਦੱਸੀ ਵੀ ਆਹ ਨਟਾਂ ਦੇ ਉੱਤੇ ਹਜੇ ਤੱਕ ਨਟ ਦੇਖ ਲਓ, ਮਾਰੋ ਨਿਗਾਹ। ਮੈਂ ਕਿਹਾ ਦੁਬਾਰੇ ਕੋਈ ਨਿਕਲ ਨੁਕਲ ਕਰਾਇਆ? ਕਹਿੰਦਾ ਬਾਈ ਸਵਾਲ ਪੈਦੀ ਨਹੀਂ ਹੋ ਸਕਦਾ। ਨਟ ਦਿਖਾਉਣਾ ਤੁਹਾਨੂੰ, ਲੈ ਦੇਖੋ, ਮੈਂ ਇਹ ਜੇ ਕਰਵਾ ਕੇ ਲਿਆਇਆ। ਅਸੀਂ ਕਹਿੰਦੇ ਅਸੀਂ ਸਮਾਈ ਵੱਧ ਰੱਖਦੇ ਆ, ਮੈਂ ਇਹ ਜੇ ਕਰਾ ਕੇ ਲਿਆਇਆ ਤੇ ਬਾਈ ਦੇ ਨਾਲ ਦੇ ਆ। ਆ ਵੇਖ ਸਕਦੇ ਹੋ। ਹੂੰ ਆ ਮਾਰੋ ਨਿਗਾਹ।
ਤੇਰੇ ਨਾਲ ਉੱਪਰ ਦੀ ਹੋ ਗਿਆ।
ਮੈਂ ਕਿਹਾ ਬਾਈ ਸਿਰਾ ਹੋ ਗਿਆ ਯਾਰ ਟਰੈਕਟਰ, ਇੰਨਾ ਸੋਹਣਾ ਟਰੈਕਟਰ ਮਿਲਦੀ ਨਹੀਂ ਯਾਰ। ਗੱਲ ਇਹ ਨਹੀਂ, ਆਪਾਂ ਇਹ ਨਹੀਂ ਕਹਿੰਦੇ। ਆਹ ਪੈਰ ਪੂਰ ਦਾ ਦੇਖੋ ਬਾਈ ਦੇ ਰਾਵਣਾ ਰੂਵਣਾ ਦੇਖੋ ਲਾਈਆਂ ਹੋਈਆਂ ਹਨਾ ਯਾਰ। ਆਹ ਕਲੱਚ ਵਾਲਾ ਇਹ ਤੇ ਬਾਈ ਕਹਿੰਦਾ ਵੀ ਇਹਦੇ ਚੱਲਿਆ ਹੋਇਆ ਸੱਤ ਸੌ ਅਠੱਤਰ ਘੰਟੇ ਚੱਲਿਆ, ਮੀਟਰ ਤੀਜੀ ਵਾਰ ਪੈ ਗਿਆ ਬਾਈ ਕਹਿੰਦਾ ਇਹਦਾ। ਤੇ ਜਿਹੜੇ ਜਿਹੜੇ ਭਰਾਵਾਂ ਨੇ ਇਹ ਟਰੈਕਟਰ ਰੱਖਿਆ ਓਲਡ ਮਾਡਲ ਹਨਾ, ਉਹਨਾਂ ਨੂੰ ਪਤਾ ਹੋਊਗਾ ਵੀ ਬਾਈ ਕਿੰਨੇ ਕੁ ਦੇ ਮੀਟਰ ਮਚਾਉਂਦਾ ਜਾ ਕੇ। ਦੇਖੋ ਟਰੈਕਟਰ ਮਾਰੋ ਨਿਗਾਹ ਯਾਰ, ਕਿਸੇ ਚੀਜ਼ ਨੂੰ ਚਾਬੀ ਲੱਗੀ ਹੋਵੇ ਮਾੜਾ ਮੋਟਾ, ਹੁਣ ਲੀਕਿੰਗ ਸ਼ੀਕਿੰਗ ਹੋਈ ਪਈ ਹੈ ਨਾ। ਤੇ ਟੇਢੇ ਪੰਪ ਵਾਲਾ ਟਰੈਕਟਰ ਇਹ। ਤੇ ਇਹ ਟਰੈਕਟਰ ਜਦੋਂ ਬੰਦ ਹੋਇਆ ਨਾ, ਉਦੋਂ ਆਉਣ ਲੱਗੇ ਸੀ ਖੱਟੇ ਸਟਿੱਕਰਾਂ ਵਾਲੇ। ਇਹ ਤੁਹਾਨੂੰ ਮੈਂ ਦੱਸ ਦੇਣਾ ਬਾਈ ਜੀ, ਦਸ ਮਾਡਲ ਮਾਡਲ ਟਰੈਕਟਰ ਆ Holland, ਠੀਕ ਹੈ ਨਾ। ਆ ਛੋ ਲਾ ਦੀ ਇਹਦੀ ਚੰਗਾ। ਦਸ ਮਾਡਲ ਟਰੈਕਟਰ ਆ ਬਾਈ, ਦੱਸਿਓ ਵੀ ਕਿੰਨੇ ਨੰਬਰਾਂ ਚੋਂ ਕਿੰਨੇ ਨੰਬਰ ਬਾਈ ਨੂੰ ਦੇਣਾ ਚਾਹੁੰਦੇ ਹੋ। ਕੁੱਲ ਚੀਜ਼ ਨਾਲ ਦੀ ਆ, ਟਰੈਕਟਰ ਚੌਂਕ ਦਾ ਦੇਖੋ। ਦਸ ਮਾਡਲ ਟਰੈਕਟਰ, ਐਡਾ ਸੋਹਣਾ ਟਰੈਕਟਰ ਮੈਂ ਪਹਿਲੀ ਵਾਰ ਦੇਖਿਆ ਹੈਗਾ ਯਾਰ। ਟਰੈਕਟਰ ਦੇ ਝਰੀਟ ਵੀ ਹੈ ਨਹੀਂ ਯਾਰ, ਜਿੱਦਾਂ ਦਾ ਹੈਗਾ ਉਦਾਂ ਦੀ ਪਿਆ ਯਾਰ। ਆ ਦੇਖੋ, ਇਹ ਦੂਜਾ ਗੇਅਰ ਆ ਗਿਆ, ਕਲਿੱਪਰ ਗੇਅਰ ਵਾਲਾ ਇਹ, ਯੂ ਜੀ ਨਹੀਂ, ਕਲਿੱਪਰ ਗੇਅਰ ਵਾਲੇ ਆਏ ਹੋਏ ਆ। ਠੀਕ ਠਾਕ ਜੀ। ਆ ਵੇਖ ਆਵੇਂ ਬਾਈ ਜੀ, ਚੋਬਰ ਲੱਗ ਗਿਆ ਬਾਹਰੇ ਕੱਢਣਾ ਸਾਨੂੰ, ਫਿਰਦਾ ਪਿਓ ਕੋਲੇ ਭੱਜਿਆ ਉਹਦੇ ਕੋਲੇ।